ਮੈਂ ਦੰਦੀ ਦੁੰਦੀ ਤਾਂ ਨਹੀਂ ਵੜਦਾ।
ਆ ਗਲੀ ਚ ਨੂੰ ਹੁਣ ਆਉਣਾ, ਹੁਣ ਨਹੀਂ ਕੁਛ ਕਹਿੰਦਾ। ਉਹ ਗਲੀ ਚ ਨੂੰ
ਓਏ ਓਏ ਓਏ,
ਹੈਗੀ ਸਿਆਣੇ ਆ ਗਏ ਤਾਂ ਕਹਿਣਾ ਨਹੀਂ। ਲੈ ਦੰਦੀ ਨਾਲ ਕਿਆ ਹੋ ਜਾਊਗਾ? ਮੈਂ ਵੱਡਾ ਫਿਰ, ਮੈਂ ਵੱਡਾ। ਆ ਦੇ ਆਪਣੀ ਬਾਰ ਨੂੰ ਲੱਤਾਂ ਵੀ ਚਾਉਂਦਾ ਫਿਰ। ਲਿਆ ਮੈਂ ਵੱਡਾ, ਲਿਆ ਮੈਂ ਵੱਡਾ, ਲਿਆ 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 ਲਿਆ। ਦੇਖਣ ਆਏ ਕਰਦੇ ਆ ਕੱਢ ਇਹਨੂੰ ਬਾਹਰ ਨੂੰ। ਰੁਕ ਜਾ। ਲੋ ਜੀ ਬਾਈ, ਤੇ ਹੀਰਾ ਵੀ ਕਹਿੰਦਾ ਮੈਂ ਹੈਲਪ ਕਰਾਉਣੀ ਆ ਤੇਰੀ, ਤੇ ਹੁਣ ਦੇਖਦੇ ਆ ਇਹਨੂੰ। ਲੈ ਫੜ ਲੈ ਪੁੱਤ, ਆਹ ਫੜ, ਆਹ ਫੜ ਕੇ ਉਰੇ ਖੜਾ ਰਹੀਂ ਹੁਣ, ਠੀਕ ਆ?
ਹੀਰੇ।
ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਆ ਜੀ ਹੀਰਾ ਅੱਠ ਸੌ ਪਚਵੰਜਾ ਦੇ। ਤੇ ਬਾਕੀ ਬਾਈ ਸਵੇਰ ਸਵੇਰ ਦਾ ਟਾਈਮ ਆ ਤੇ ਆਪਾਂ ਸਫਾਈ ਕਰਨ ਲੱਗੇ ਵੇ ਆ ਹੀਰੇ ਦੇ ਕਮਰੇ ਦੀ। ਹੁਣ ਤਾਂ ਡੇਲੀ ਉਹ ਕਰਦੇ ਆ ਆਪਾਂ। ਤੇ ਹੀਰਾ ਆਪਾਂ ਨੇ ਛੱਡਿਆ ਵਾ ਬਾਈ ਹਜੇ ਉੱਧਰ ਉੱਧਰ ਉਹਨੇ ਰਾਤ ਪਹਿਲਾਂ ਤਾਂ ਉਹਨੇ ਜਿਹੜੀ ਖੁਰਲੀ ਰੱਖੀ ਵੀ ਤੀ ਖੁਰਲੀ ਤੋੜਤੀ, ਬਾਕੀ ਫਿਰ ਜਿਹੜਾ ਰੇਹ ਰੂਹ ਪਿਆ ਉਹਦੇ ਪਰ ਲੱਤਾਂ ਲੁੱਤਾਂ ਮਾਰੀ ਗਿਆ, ਪਰ ਜੀ ਲੱਗ ਗਿਆ ਫਿਰ ਵੀ। ਚਲੋ ਇੱਕ ਅੱਧਾ ਦਿਨ ਤਾਂ ਕਰਦਾ ਹੀ ਹੁੰਦਾ। ਤੇ ਹੁਣ ਖੜਾ ਐਨ ਵਧੀਆ, ਦਾਣਾ ਦੂਣਾ ਉੱਥੇ ਹੀ ਪਾ ਤਾ ਉਹਨੇ ਤਸਲੇ 'ਚ। ਖੁਰਲੀ ਉਹਨੇ ਤੋੜਤੀ ਪੈਰ ਜੇ ਉਹਦੇ, ਤੇ ਜਾਂ ਫਿਰ ਉਹ ਗੱਡ ਹੋਊਗੀ ਖੁਰਲੀ, ਜਾਂ ਫਿਰ ਆਪਾਂ ਨੇ ਉਰੇ ਰਜਾ ਕੇ ਫਿਰ ਉੱਥੇ ਬੰਨ੍ਹਦੇ ਕਰਨਾ, ਐਂ ਕੰਮ ਕਰਨਾ ਪੈਣਾ। ਤੇ ਇੱਧਰ ਆਹ ਤੂੜੀ ਦੇਖ ਲਓ, ਖੁਰਲੀ ਕਿੱਕਣਾ ਖੜਾ ਦਿੰਦਾ ਉੱਪਰ ਦੇ ਚੱਕ ਚੱਕ ਕੇ ਇੱਧਰ ਨੂੰ ਮੂੰਹ ਮਾਰੀ ਜਾਂਦਾ, ਥੱਲੇ ਵੀ। ਤੇ ਸਾਰੀ ਹੁਣ ਇਕੱਠੀ ਕਰਕੇ ਸਫਾਈ ਕਰ ਲਈਏ ਚੰਗੀ ਤਰ੍ਹਾਂ। ਜਾਂ ਬੰਨਿਆ ਵੀ ਹੁੰਦਾ ਜਦ ਹਜੇ ਉਹ ਕਰ ਨਹੀਂ ਦਿੰਦਾ ਇੰਨੀ, ਜਦ ਤਾਂ ਬਸ ਆਹੀ ਹੁੰਦੀ ਹੈ। ਬਾਕੀ ਆ ਪੰਜੀ ਬਣਾਈ ਹੈ ਜਿਹੜੀ, ਪੰਜੀ ਦਾ ਵੀ ਬਾਈ ਫਾਇਦਾ ਪੂਰਾ। ਇਹਦੇ ਪਰ ਕੁਛ ਚੜਾਉਣਾ ਇਹ ਹੱਥ ਵੱਢਦਾ ਸਰੀਆ, ਇੱਕ ਠੰਡਾ ਹੋ ਜਾਂਦਾ ਏ। ਹੁਣ ਤਿੰਨਾਂ ਨੂੰ ਦਾਣਾ ਪਾਇਆ ਹੋਇਆ, ਦਾਣਾ ਖਾਣ ਲੱਗੇ ਵੇ ਆ। ਤੇ ਆਹ ਸਫਾਈ ਸਫੂਈ ਕਰਕੇ ਹੀਰੇ ਦੀ ਮਾੜੀ ਗਰਮੀ ਕੱਢ ਕੇ ਆਉਣੀ ਆ, ਫਿਰ ਰਾਤ ਨੂੰ ਉਹ ਉਰੀ ਰਹੂੰਗਾ। ਮੈਂ ਜਾਣਾ ਹੈ ਕੱਲ੍ਹ ਨੂੰ ਮੁੜਨਾ, ਕੱਲ੍ਹ ਨੂੰ ਸ਼ਾਮ ਤੱਕ ਆ ਹੋਣਾ ਵੈਸੇ ਵੀ। ਤਾਂ ਕਰਕੇ ਹੁਣ ਥੋੜ੍ਹੀ ਸੇਵਾ ਪਾਣੀ ਜੀ ਕਰਿਆ ਆਈਏ, ਘੁਮਾ ਲਿਆਈਏ। ਆਹ ਗਲੀ ਵਾਲੇ ਗੇਟ ਨੂੰ ਕੱਢਣਾ ਅੱਜ, ਤੁਹਾਨੂੰ ਦਿਖਾਊਂਗਾ। ਪਿੰਡ ਵਾਲੀਆਂ ਗਲੀਆਂ 'ਚ ਤਾਂ ਇੰਨਾ ਖੁਸ਼ ਹੋ ਕੇ ਭੱਜਦਾ ਏ ਵੀ ਨੱਚਦਾ ਹੀ ਜਾਂਦਾ। ਲੋਕ ਨਿਕਲ ਨਿਕਲ ਦੇਖਦੇ ਵੀ ਪਤਾ ਨਹੀਂ ਕਿਆ ਆ ਗਿਆ। ਐ ਪੌੜਾਂ ਦੇ
ਤਾਣ ਸੂਤ। ਕੀਤਾ ਪਕਾਉ ਏਕੋ ਕਵਾਉ, ਤਿਸਤੇ ਹੋਇ ਲਖ ਦਰਿਆਉ। ਕੁਦਰਤ ਕਵਣ ਹੱਥ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੌਨ ਲਿਵ ਲਾਇ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲਵਢ ਹਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ।
ਕਣਾ ਲਿਬੜਿਆ ਪਿਆ।
ਆਨੰਦ ਸਰਮ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ।
ਹਟ ਜਾ। ਲੈ ਲੈ ਲੈ, ਕੰਨ ਕੁੰਨ ਸਾਫ਼ ਕਰਾ ਲਾ ਆਪਣੇ। ਮੈਂ ਕੰਡਿਆਲਾ ਲਾ ਕੇ ਕਰੂੰ ਫਿਰ।
ਕਾ ਕੀਆਂ ਗੱਲਾਂ ਕਥੀਆਂ ਨਾ ਜਾਹੇ,
ਉਹਦਾ ਸਿਆਣਾ ਬਹੁਤ ਆ ਬਾਈ ਹੀਰਾ ਸਾਡਾ, ਸਿਆਣਾ ਸਿਆਣਾ ਬਹੁਤ ਆ, ਪਰ ਲੱਛਣ ਨਹੀਂ ਨਾ ਹੈਗੇ ਸਿਆਣੇ ਵਾਲੇ, ਉਹਦਾ ਕਹਿਣਾ ਨਹੀਂ ਆ।
ਰਚ ਤਾਏ। ਤਿੱਥੈ ਘੜੀਐ ਮਤ ਮਨ ਬੁੱਧ, ਤਿੱਥੈ ਘੜੀਐ ਸਿੱਧਾਂ ਸਿੱਧਾਂ
ਲੈ ਦੰਦੀ ਨਾਲ ਕਿਆ ਹੋ ਜਾਊਗਾ? ਮੈਂ ਵੱਡਾ ਫਿਰ, ਮੈਂ ਵੱਡਾ।
ਅੰਗ ਕੀ ਬਾਣੀ ਜੋਰ, ਤਿੱਥੈ ਹੋਰ ਕੋਈ ਦੁੱਖ
ਅਰੇ ਆਪਣੀ ਬਾਹ ਨੂੰ ਲੱਤਾਂ ਵੀ ਜਾਉਂਦਾ ਫਿਰ। ਲਿਆ ਮੈਂ ਵੱਡਾ, ਲਿਆ ਮੈਂ ਵੱਡਾ, ਲਿਆ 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 ਲਿਆ, ਨਹੀਂ ਲਿਆ ਮੈਂ ਵੱਢਦਾ ਦੰਦੀ।
ਰਾਮ
ਵੱਡਾ ਕਹਿ ਸੌਰੀ, ਸੌਰੀ ਕਹਿ, ਕਹਿ ਸੌਰੀ।
ਤਿੱਥੈ ਰੂਪ ਮਹਿਮਾ ਮਾਹੇ, ਕੇ ਰੂਪ ਨਾ
ਹੈਂ, ਆਪਣੀ ਬਾਹ ਨੂੰ ਦੰਦੀਆਂ, ਜਦ ਅਸੀਂ ਵੱਢਦੇ ਆ ਫਿਰ ਤਾਂ ਹੋਰ ਚੱਲਦਾ, ਮੇਰੇ ਦੁੱਖ ਲੱਗਦਾ।
ਤੇ ਮਰਹਿ ਆਗੇ ਜਾਹੇ।
ਲਿਆ ਵੱਡਾ, ਲਿਆ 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 ਲਿਆ।
ਰਾਮ ਭਗਤ ਵਸਹਿ ਏਕੋ, ਰਹਿ ਆਨੰਦ ਸੱਚਾ ਮਨ ਹੋਏ।
ਆ ਗੰਦਾ,
ਸਚ ਨਿਰੰਕਾਰ।
ਹਟ ਜਾ ਫਿਰ। ਆ ਦੇ ਹਥਿਆਰ ਹੈਗਾ ਮੇਰੇ ਕੋਲ।
ਨਦਰ ਨਿਹਾਲ, ਤਿੱਥੈ ਖੰਡ ਮੰਡਲ
ਪਾ ਹੁਣ ਕੰਡਿਆਲਾ, ਕੰਡਿਆਲਾ ਸੌਖਾ ਪਵਾ ਲੈਂਦਾ ਇਹ,
ਜੇ ਕੋ ਕਥੈ ਤਾਂ ਅੰਤ ਨਾ।
ਕੰਡਿਆਲੇ ਨੂੰ ਨਹੀਂ ਬਹੁਤਾ ਤੰਗ ਕਰਦਾ।
ਤਿੱਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵ ਕਾਰ। ਏਕੈ ਰੂਪੈ ਕਰ ਵਿਚਾਰ, ਨਾਨਕ ਕਿਤਨਾ ਕਰੜਾ ਕਾਰ।
ਪੂਰਾ ਹੀ ਕੰਮ ਕਰਨਾ ਪੈਣਾ, ਅੱਧਾ ਨਹੀਂ, ਅੱਧੇ ਨੂੰ ਨਹੀਂ ਇਹ ਲੋਟ ਆਉਣਾ।
ਜਤ ਪਾਤਾਰਾ ਧੀਰਜ ਨਿਹਾਰ, ਸਹਿਰਦ ਮਤ ਵੇਦ ਹਥਿਆਰ।
ਕੀ ਬੱਚੀ ਬੱਚੇ ਮੇਰੇ
ਭਉ ਖੱਲਾ ਅਗਨ ਤਪ ਤਾਉ, ਭੰਗਾ ਭਉ
ਛੱਡ ਵੀ ਦਿਓ ਬਾਈ ਜੀ ਕੁਛ, ਚੱਕ ਕਰ ਦੇਣਾ ਹੁਣ ਹੜ ਇੱਥੇ।
ਸੱਚੀ ਟਕਸਾਲ, ਬਿਨ ਕਉ ਨਦਰ ਕਰਮ ਸੰਸਾਰ।
ਲੱਤਾਂ ਇਹਦਾ ਬਾਲ ਬਹੁਤ ਆ, ਇਹਦੇ ਬਾਲ ਨਾ ਸਿਆਲ ਸਿਆਲ ਚ ਐ ਨਾ ਹੀ ਭਰ ਜਾਂਦਾ ਵਾਲਾਂ ਨਾਲ ਤਾਂ।
ਮਾਤਾ ਧਰਤ
ਤੇ ਮਹਤ
ਜਿਨ ਦਾਈ ਕੇਵੈ ਸਗਲ ਜਗਤ,
ਜੀ ਦਾ ਮਇਆ ਹਿੱਲੇ ਸ਼ਬਦ ਚੱਕ ਮੈਂ ਮੈਂ ਦਰਵਾਜ਼ੇ ਮਾਝੇ ਕਾ ਮਹਜੂਰ।
ਜਾਈਆਂ। ਕਰਮੀ ਆਪੋ
ਰਾਤ ਦੁੱਧ ਪਿਲਾ ਕੇ ਹਟਿਆ ਫਿਰ ਹਲਦੀ ਵਾਲਾ ਮੈਨੂੰ, ਇਹੋ ਜਿਹਾ ਹਿਲਾਇਆ ਮੋਢਾ, ਪਰ ਹੁੰਦਾ ਮੇਰਾ ਘੰਟਾ ਦੋ ਘੰਟੇ ਹੀ ਦਰਦ ਆ, ਆਪੇ ਰਿਕਵਰੀ ਜੀ ਹੋ ਜਾਂਦੀ ਆ ਜਾਂ ਸੈਟਿੰਗ ਜਿਹੀ ਆ ਜਾਂਦੀ, ਪਰ ਦਰਦ ਤਾਂ ਕਰਦਾ ਥੋੜਾ ਥੋੜਾ, ਪਰ ਜ਼ਿਆਦਾ ਨਹੀਂ ਹੁਣ।
ਕੀ ਆਇਆ। ਨਾਨਕ ਤੇ ਮੁਖ ਛੁਟੀ ਨਾਲ।
ਲੋ ਜੀ ਬਾਈ, ਤੇ ਹੀਰਾ ਵੀ ਕਹਿੰਦਾ ਮੈਂ ਹੈਲਪ ਕਰਾਉਣੀ ਆ ਤੇਰੀ, ਤੇ ਹੁਣ ਦੇਖਦੇ ਆ ਇਹਨੂੰ। ਲੈ ਫੜ ਲਾ ਪੁੱਤ, ਆਹ ਫੜ, ਆਹ ਫੜ ਕੇ ਉਰੇ ਖੜਾ ਰਹੀ ਹੁਣ, ਠੀਕ ਆ? ਹਾਂ, ਹੁਣ ਘਮਾਉਣ ਦਾ ਲਾਜੀ ਇਹਨੂੰ, ਇਹ ਮੰਗੋ ਇਹਨੂੰ, ਚੱਕ ਇਹਨੂੰ, ਚੱਕ ਕੇ ਰੱਖ। ਆਹ ਕੰਮ ਕਿਆ ਕਰਦਾ ਉਹ ਬਾਈ? ਆਹ ਕੰਮ ਨਾ ਕਰ, ਮਸੀ ਮਸੀ ਸਮਾਨ ਲਿਆਂਦਾ ਮੈਂ। ਲੈ ਤੋੜਤੀ ਰੱਸੀ। ਉਹ ਆਹ ਆਹ ਕੰਮ ਨੀ। ਰੱਸੀ ਛੱਡ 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 ਛੱਡ, ਉਹ ਛੱਡ ਦੇ ਬਾਈ, ਰੱਸੀ ਛੱਡ, ਰੱਸੀ ਛੱਡ। ਹੀਰੇ ਆਹ ਗੱਲ ਗਲਤ ਆ ਵੇ ਤੇਰੀ, ਛੱਡ, ਛੱਡੂੰਗਾ ਨਹੀਂ। ਤੂੰ ਵੀ ਅੜਦਾ ਫਿਰ ਮੈਂ ਵੀ ਅੜਦਾ। ਲੈ ਚੱਲ, ਛੱਡ ਛੱਡ। ਹਾਂ ਅੜਦਾ ਪੂਰਾ। ਉਹ ਬਾਈ ਓਏ, ਆ ਛੱਡ ਦੇ, ਆ ਛੱਡ ਦੇ। ਇਹ ਕਹਿੰਦਾ ਮੈਂ ਨਹੀਂ ਛੱਡਦੀ। ਆ ਗਿਆ, ਚੱਲ ਰੱਸਾ ਸਹੀ ਕਰੀਏ। ਈ ਇੱਥੇ ਸਾਲਾ ਟੈਟ ਹੀ ਬਹੁਤ ਹੈ। ਇਹ ਬੱਚੇ ਛੱਡ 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 ਦੇ, ਛੱਡ ਦੇ। ਨਹੀਂ ਛੱਡ, ਦੇਖੀ ਕਹਿੰਦਾ ਮੈਂ ਨਹੀਂ ਛੱਡਦਾ। ਹਾਂ ਹਾਂ, ਆ ਕਿਆ ਕੰਮ ਆ? ਛੱਡ ਛੱਡ, ਢਿੱਲੋਂ ਛੱਡ, ਚੱਲ ਚੱਕ ਮੂੰਹ। ਬਾਈ ਦੂਏ ਤਰ੍ਹਾਂ ਕੰਮ ਕਰਨਾ ਪੈਣਾ। ਦੇਖ ਤਾਂ ਸਹੀ ਕਿੱਡੀ ਰੱਸੀ ਲਈ ਫਿਰ। ਛੱਡ ਮਾਤਰ, ਇਹਦਾ ਪੁੱਠਾ ਪੰਗਾ ਲੈ ਲਿਆ। ਤਾਂ ਮੈਂ ਵੀ ਖੜਾ ਫਿਰ, ਖੜਾ ਰਹਿ। ਇਹ ਬੱਚੇ ਆਹੇ ਜਿਹੇ ਕੰਮ ਕਰਾ ਲਓ, ਆਹ ਕੰਮਾਂ ਨੂੰ ਤੇਜ਼ ਆ। ਪਿੰਡ ਦੀਆਂ ਗਲੀਆਂ 'ਚ ਸੈਰ ਹੋ ਰਹੀ ਅੱਜ। ਦੇਖਣ ਆਏ ਕਰਦੇ ਆ ਕੱਢ ਇਹਨੂੰ ਬਾਹਰ ਨੂੰ। ਐਂ ਬਈ ਨਿਆਣੇ ਮਿਲ ਜਾਂਦੇ ਤੇ ਨਿਆਣੇ ਦੇਖਦੇ ਹੀਰਾ ਆ ਗਿਆ, ਹੀਰਾ ਸਾਰਿਆਂ ਨੂੰ ਪਤਾ। ਚੱਲ ਪੁੱਤ, ਹੀਰੇ ਦਾ ਪਿਆਰ ਸਾਰਿਆਂ ਨਾਲ ਆ ਬਈ, ਪਿੰਡ ਦੇ ਨਿਆਣੇ ਜਿੰਨੇ ਵੀ ਆ ਜਦ ਇਹ ਕਹਿ ਦਿੰਦੇ ਹੀਰਾ ਆ ਗਿਆ ਹੀਰਾ। ਹੁਣ ਤਾਂ ਸਕੂਲ ਲੰਘ ਗਏ, ਥੋੜਾ ਲੇਟ ਹੋ ਗਏ। ਉਹ ਉੱਧਰ ਕਾਲਾ ਚਾਚਾ ਫਿਰਦਾ। ਚੱਲ ਪੁੱਤ ਚੱਲ ਤੁਰ, ਕਿਆ ਹੋ ਗਿਆ ਤੈਨੂੰ? ਚੱਲ ਚੱਲ।
ਪਿੰਡ ਦੇ ਗਲੀਆਂ ਨਾਲੀਆਂ ਨੂਲੀਆਂ ਸਫਾਈ ਕਰੀ ਵੀ ਆ, ਚੱਕ ਹੁੰਦਾ ਹੁਣ। ਦੇਖਦੇ ਹੁਣ ਕਿੱਧਰ ਨੂੰ ਜਾਂਦਾ। ਲਓ ਜੀ, ਕਾਲੇ ਚਾਚੇ ਦੇ ਘਰਾਂ ਜਾ ਕੇ ਆਉਂਦੇ ਅੱਜ। ਦੇਖਿਆ ਜਦੇ ਕਹਿਣਾ ਮੈਨੂੰ ਬਿਠਾ ਦੇ। ਲੱਗੇ ਵੇ ਸਲਫ ਜੀ ਮਾਰ ਕੇ। ਮੈਂ ਬੰਦਾ ਪਛਾਣਿਆ ਲੱਗਦਾ। ਦੇਖ ਲਾ, ਦਾਣਾ ਨਹੀਂ ਭੁੱਲਿਆ ਜਦੇ ਆਉਂਦਾ ਇੱਧਰ ਨੂੰ।
ਹਾਂ,
ਕੌਲਾ ਫੀਡ ਵਾਲਾ ਹੁਣ ਤੱਕ ਨਹੀਂ ਭੁੱਲਿਆ, ਮੁੱਲ ਪਾਉਂਦਾ ਜਦ ਜਦੇ ਮੁੜਿਆ ਆ।
ਅੱਛਾ, ਹਾਂ ਹੀਰਿਆ ਵਧੀਆ।
ਹੋਰ ਜੀ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ
ਐ ਆ ਬਾਈ, ਜੱਟ ਦੀ ਚੜਾਈ ਆ।
ਹੈਂ, ਆ ਗਲੀ ਚ ਨੂੰ ਹੁਣ ਆਉਣਾ, ਹੁਣ ਨਹੀਂ ਕੁਛ ਕਹਿੰਦਾ।
ਪਰ ਦੰਦੀ ਦੁੰਦੀ ਤਾਂ ਨਹੀਂ ਵੜਦਾ।
ਉਹ ਗਲੀ ਚ ਨੂੰ
ਓਏ ਓਏ ਓਏ, ਖੜਾ ਹੋ ਗਿਆ, ਕੁਝ ਨਹੀਂ ਕਹਿੰਦਾ ਤੇ ਉਹਦਾ ਹੋਣ ਲੱਗਿਆ ਤਾਂ। ਹਾਂ, ਉਹ ਹੀਰਿਆ,
ਕਾਰਵਾਈ ਪਾ ਦਿੰਦਾ ਐ ਤਾਂ। ਤੇ ਘੋੜਾ ਹੀ ਕਿਹਨੇ ਕਹਿਣਾ ਜੇ ਹਾਂ ਕੁਛ ਨਾ ਕਰਿਆ।
ਹਾਂ,
ਆ ਗਲੀ ਚ ਨੂੰ ਘੁੰਮ ਕੇ ਆਇਆ ਕਰਦਾ ਹੁੰਦਾ, ਇੱਥੇ ਤੇ ਐ ਘੁੰਮਿਆ ਆਇਆ ਜਦੇ।
ਉਹਨਾਂ ਨੂੰ ਆਉਂਦਾ ਏ।
ਹਾਂ
ਓਏ ਨਾ,
ਦੇਖ ਤਾਂ ਹੱਥ ਲਾ ਕੇ।
ਹੋਰ ਸੁਣਾ।
ਬਾ ਵਧੀਆ। ਆਹ ਭਾਈ ਸਪੀਕਰ ਸਪੂਕਰ ਦਾ ਕਿਆ ਬਣਿਆ ਹੁਣ?
ਮੈਂ ਤੂੰ ਕਹਿੰਦਾ ਨਾਪ ਲੈਣ ਆਊਗਾ, ਕਿਆ ਕਰਿਆ? ਨਹੀਂ ਆਉਣਾ ਤਾਂ ਦੱਸ ਦੇ।
ਫੇਰ ਤੂੰ ਯਾਰ ਉੱਥੇ ਹੀ ਲੈ ਜਾ, ਉੱਥੇ ਚੱਜ ਨਾਲ ਲੈ ਲੂੰਗਾ ਨਾਪ। ਮੈਂ ਐ ਕਹਿਣਾ ਇੱਕ ਵਾਰੀ ਨਾਲ ਨਾਪ ਦੇ ਆ ਤਸੱਲੀ ਨਾਲ ਨਾ, ਜਿਹੜੀ ਟਿਪ
ਨਹੀਂ, ਮੈਂ ਲੈ ਤਾਂ ਜਾਊਂਗਾ। ਨਹੀਂ, ਜੇ ਤਾਂ ਉਹਨੇ ਆਉਣਾ ਤਾਂ ਦੱਸ ਦੇਵੇਂ, ਨਹੀਂ ਤੇ ਚੱਲਣਾ ਚਾਹ ਪੀਣਾ ਭਾਈ?
ਉਹ ਤੇ ਆ ਨਹੀਂ ਆਉਣਾ। ਸਤਿ ਸ਼੍ਰੀ ਅਕਾਲ ਜੀ। ਨਹੀਂ ਬਾਈ, ਚਾਹ ਪੀ ਕੇ ਆਇਆ ਮੈਂ।
ਆਟੋ ਲੈਣ ਵਾਲੇ ਦਾ ਫੋਨ ਆਇਆ ਤਾਂ।
ਅੱਛਾ ਆਹੋ, ਉਹਨੂੰ ਮੈਂ ਪੁੱਛ ਲੈਣਾ, ਜੇ ਤਾਂ ਭਾਈ ਲੈਣਾ ਲੈ ਲੈ, ਨਹੀਂ ਹੋਰ ਪਾਸੇ ਦੇਖੀਏ।
ਹਾਂ, ਉਹ ਕਹਿੰਦਾ, ਮੈਂ ਕਿਹਾ ਤੂੰ ਯਾਰ ਟਾਈਮ ਲਾਉਣਾ, ਕਹਿੰਦਾ ਚਾਰ ਦਿਨਾਂ 'ਚ ਦੇ ਦੂੰਗਾ।
ਨਹੀਂ ਚਾਰ ਦਿਨ ਚ ਤਾਂ ਨਹੀਂ, ਹਫਤਾ ਘੱਟੋ ਘੱਟ ਮੰਨ ਕੇ ਚੱਲ।
ਹਾਂ, ਪੰਜ ਦਿਨ ਫੋਨ ਬਣਾ ਆਟੋ ਲੈਣ ਵਾਲਾ।
ਆਟੋਲੈਂਡ ਵਾਲਾ ਅੱਛਾ, ਉਹਨੇ ਤਾਂ ਦੇ ਦੇਣਾ ਬਾਈ, ਉਹਦੇ ਕੋਲ ਬੰਦੇ ਵੀ ਬਹੁਤ ਆ, ਤੇ ਫਿਰ ਇਕੱਲਾ ਕਰਦਾ।
ਹਾਂ, ਕਹਿੰਦਾ ਮੈਂ ਚਾਰ ਚਾਰ ਪੰਜ ਦਿਨਾਂ 'ਚ ਦੇ ਦੂੰਗਾ। ਪਰ ਥੋੜਾ ਇਹਦੇ ਨਾਲੋਂ ਜਾਂਦਾ ਹੈ ਦਸ ਪੰਦਰਾਂ ਹਜ਼ਾਰ ਉੱਪਰ, ਪਰ ਉਹ ਸਾਰੇ ਹੀ ਮਤਲਬ ਕਿ ਹਾਂ, ਸਾਰੇ ਹੀ ਉਹ ਪੈਨੀਅਰ ਦੇ ਡਬਲ ਕੋਇਲ ਫੈਨ ਦੇ।
ਫਿਰ ਉਹਦਾ ਓਰੀਜਨਲ ਵਾਲਾ ਸਮਾਨ ਆ, ਫਰਕ ਤਾਂ ਚੀਜ਼ ਦਾ ਹੈਗਾ ਹੀ ਆ। ਇਹਦੇ ਫਿਰ ਦੂਆ ਹੈਂਡਮੇਡ ਵਾਲਾ ਏ ਸਮਾਨ, ਉਹਦੇ ਫਿਰ ਦੂਆ ਪੈ ਜਾਣਾ।
ਹਾਂ,
ਫਿਰ ਅਲਟਰਨੇਟਰ ਵੀ ਚੇਂਜ ਹੋਣਾ ਉਹਦਾ ਤਾਂ, ਫਿਰ ਬੈਟਰੀਆਂ ਦੋ ਰੱਖ ਹੋਣੀਆਂ ਹੈ।
ਉਹ ਕਹਿੰਦਾ ਏ। ਹਾਂ, ਕਹਿੰਦਾ ਜੇ ਜੇ ਤਾਂ ਵਜਾਉਣਾ ਓਰੀਜਨਲ।
ਹਾਂ ਫਿਰ ਤਾਂ ਦੋ ਬੈਟਰੀਆਂ ਤੇ ਅਲਟਰਨੇਟਰ ਚੇਂਜ, ਸਾਰਾ ਕੁਝ ਹੋਣਾ।
ਹਾਂ ਹਾਂ, ਸਾਰਾ ਕੁਝ ਕਰਨਾ ਪੈਣਾ ਨਾ। ਕਿਆ ਫਿਰ ਤਾਂ ਫਿਰ ਬੈਟਰੀ ਬੂਟਰੀ ਦਾ ਉੱਪਰ ਕਹਿੰਦਾ ਉਹ ਐਕਸਟਰਾ ਪੈਣਾ, ਬਾਕੀ ਸਿਸਟਮ ਸਾਰਾ ਜਿੰਨੇ ਦੱਸਦਾ ਸਾਰਾ ਉਹ ਫਿਰ ਇਹਦੇ ਨਾਲੋਂ ਸਾਰੇ ਪੰਜ ਸੱਤ ਹਜ਼ਾਰ ਦਾ ਫਰਕ ਪੈਂਦਾ ਉਹਦਾ ਤਾਂ।
ਠੀਕ ਆ ਸਿਸਟਮ ਦਾ। ਹਾਂ ਆਹੋ ਇੰਨਾ ਕੇ ਹਾਂ ਮੈਂ ਕਰਿਆ ਤਾਂ ਪਤਾ, ਮੈਂ ਵੀ ਇੰਨੇ ਕੁ ਦਾ ਹੀ ਕਹਿੰਦਾ ਤਾ ਉਹ, ਜਸ਼ਨ ਵੀ ਦੱਸਦਾ ਤਾ।
ਹਾਂ, ਉਹਦਾ ਇੰਨੇ ਕੁ ਦਾ ਫਰਕ ਪੈਂਦਾ ਜਿੰਨਾ ਇਹਨੇ ਦੱਸਿਆ ਨਾ, ਇਹਦੇ ਨਾਲੋਂ ਪੰਜ ਸੱਤ ਹਜ਼ਾਰ ਉੱਪਰ ਪੈ ਰਿਹਾ, ਮਤਲਬ ਕਿ ਦਸ ਲਾ ਲਾ, ਦਸ ਹਜ਼ਾਰ ਉੱਪਰ ਪੈ ਰਿਹਾ ਹੈ।
ਹਾਂ
ਪਰ ਜਿਹੜੇ ਆਹ ਹਾਂ, ਪਰ ਜਿਹੜੀਆਂ ਬੈਟਰੀ ਬੂਟਰੀਆਂ ਇਹ ਉਹ ਤੇ ਐਕਸਟਰਾ
ਠੀਕ ਆ, ਫਿਰ ਉਹ ਓਰੀਜਨਲ ਕਹਿੰਦਾ ਸਮਾਨ, ਉਹ ਐਕਸਟਰਾ ਉਹੀ ਤੇਰਾ ਮੰਨ ਕੇ ਚੱਲ ਵੀ ਤੀਹ ਕੁ ਹਜ਼ਾਰ ਰੁਪਇਆ ਪੈਂਤੀ ਉੱਪਰ ਲੱਗ ਜਾਊ, ਲੱਗ ਜਾਊਗਾ ਆ, ਕਿਉਂਕਿ ਅਲਟਰਨੇਟਰ ਉਹ ਕਿਹੜਾ ਦੂਆ ਲਾਉਂਦਾ, ਆਪਣੇ ਵਾਲਾ ਕੰਮ ਥੋੜੀ ਉਹਦਾ ਵੀ ਜਿਹੜਾ ਆਪਾਂ ਲਾ ਦਿੰਨੇ ਆ ਆਹ ਗੱਡੀਆਂ ਦਾ ਖੋਲ ਕੇ, ਉਹਨੇ ਨਵਾਂ ਲਾਉਣਾ।
ਉੱਪਰ ਹੋਰ ਲੱਗਣਾ। ਹਾਂ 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 ਹਾਂ, ਨਾ ਨਾ ਨਾ, ਉਹ ਕਹਿੰਦਾ ਗੱਡੀ ਵਾਲਾ ਗੱਡੀ ਵਾਲਾ ਜਿਹੜਾ ਸੌ ਅੰਪੇਅਰ ਕੱਢੇ ਉਹ ਲਾਉਣਾ ਨਵਾਂ, ਕੋਈ ਸੈਕਿੰਡ ਹੈਂਡ ਨਹੀਂ ਲਾਉਣਾ।
ਨਵਾਂ ਤਿਆਰ ਹੋਇਆ ਪਿਆ। ਹਾਂ ਨਾ, ਉਹ ਫਿਰ ਤਿਆਰ, ਹਾਂ ਸੈਕਿੰਡ ਹੈਂਡ ਨਹੀਂ, ਉਹ ਇਹਨੇ ਤਾਂ ਸੈਕਿੰਡ ਹੈਂਡ ਲਵਾ ਦੇਣਾ।
ਦੋ ਬੈਟਰੀਆਂ ਲਾਉਣੀਆਂ,
ਉਹੀ ਤੇਰਾ ਤਿੰਨ ਕੁ ਹਜ਼ਾਰ ਦਾ ਅਲਟਰਨੇਟਰ ਲੱਗਣਾ ਹੁਣ ਵੀ।
ਇਹਨੂੰ ਵੀ ਲੱਗਣਾ।
ਹਾਂ, ਅਲਟਰਨੇਟਰ ਤਾਂ ਚੇਂਜ ਕਰਾਉਣਾ ਪੈਣਾ, ਬੈਟਰੀ ਇੱਕੇ ਚੱਲੂ।
ਅੱਛਾ,
ਹਾਂ, ਤਿੰਨ ਕੁ ਹਜ਼ਾਰ ਦਾ ਅਲਟਰਨੇਟਰ ਹੈਗਾ ਤੇਰਾ, ਤਿੰਨ ਹਜ਼ਾਰ ਦਾ ਖਰਚਾ। ਮੋਰਿੰਡੇ ਦੇ ਲੈ ਆਈ, ਇੰਡੀਗੋ ਦਾ ਲੈ ਆਈ, ਉੱਥੇ ਹੀ ਲਵਾ ਲਈ, ਲਵਾ ਕੇ ਹੈਗਾ ਬਾਈ। ਇਹਦਾ ਚੇਂਜ ਕਰਾਉਣਾ ਪੈਣਾ ਜੀ, ਨਹੀਂ ਫਿਰ ਮੇਰੇ ਵਾਲਾ ਕੰਮ ਹੋਣਾ ਧੱਕੇ ਵਾਲਾ।
ਇਹ ਵੀ ਰੱਖ ਲੈਣਾ ਫਿਰ ਅਸੀਂ।
ਨਾ ਇਹ ਨਾ ਦੇਈ ਵਿੱਚ ਇਹ ਤਾਂ।
ਹਾਂ
ਉਹ ਯਾਰ ਉੱਥੇ ਤੈਨੂੰ ਦੱਸਦਾ, ਜੇ ਤਾਂ ਤੂੰ ਆਪ ਲੈ ਕੇ ਆਇਆ ਫਿਰ ਤਾਂ ਤੁਹਾਡਾ ਵਿੱਚੇ ਚਲੇ ਜਾਣਾ, ਠੀਕ ਆ, ਵੀ ਆਪਣਾ ਤੁਸੀਂ ਆਹ ਰੱਖ ਲਿਓ, ਨਹੀਂ ਤੁਹਾਡਾ ਉਰੇ ਕੱਟ ਲੈਣਾ ਕਿਸੇ ਨੇ।
ਹਾਂ ਹਾਂ,
ਉਰੇ ਚਾਰ ਹਜ਼ਾਰ, ਮੇਰਾ ਪੰਜ ਹਜ਼ਾਰ ਰੁਪਇਆ ਲੱਗ ਲਿਆ ਅਲਟਰਨੇਟਰ ਪਰ। ਮੈਂ ਲੋਕਾਂ ਦੇ ਲਵਾਉਂਦਾ ਫਿਰਦਾ ਪੱਚੀ ਸੌ, ਤਿੰਨ ਹਜ਼ਾਰ 'ਚ, ਆਪਣਾ ਪੰਜ ਹਜ਼ਾਰ ਲਾਈ ਫਿਰਦਾ।
ਇਹ ਕਿਆ ਚੱਕਰ ਹੈ?
ਉਹ ਫਿਰ ਮੈਂ ਪਹਿਲਾਂ ਫਸ ਗਿਆ ਨਵੇਂ, ਮੈਂ ਤਾਂ ਆਪਣਾ ਵੀ ਕਟਾ ਬੈਠਿਆ। ਮੇਰੇ ਵਾਲਾ ਪਰ ਖਤਮ ਤਾਂ ਅਲਟਰਨੇਟਰ ਜਮਾ ਹੀ ਹੋਇਆ ਪਿਆ।
ਨਹੀਂ, ਇਹ ਤਾਂ ਠੀਕ ਹੈ।
ਇਹ ਤਾਂ ਨਵਾਂ ਅਲਟਰਨੇਟਰ ਪਿਆ ਨਾ।
ਹਾਂ, ਤੇ ਕਾਹਨੂੰ ਆਪਾਂ ਉਹ ਕਰਨਾ।
ਪਲੇਟਫਾਰਮ ਲਵਾਉਣਾ ਮੈਂ ਵੀ ਯਾਰ, ਹਾਂ ਇੱਕ ਟਾਇਰ ਪਵਾ ਕੇ ਲਿਆਉਣਾ, ਇੱਕ ਪਲੇਟਫਾਰਮ, ਦੋਹੇ ਕੰਮ ਕਰਨੇ। ਵਧੀਆ ਫਾਇਦਾ ਪਲੇਟਫਾਰਮ ਦਾ।
ਹਾਂ,
ਹੋਰ ਮੈਂ ਤਾਂ ਉਦੋਂ ਬਹਿ ਕੇ, ਮੈਨੂੰ ਤਾਂ ਐਂ ਤਾਂ ਨਾ ਡਰ ਵੀ ਗੋਡੇ ਲੱਗੀ ਜਾਣੇ ਉਹਦੇ ਨਾਲ।
ਗੋਡੇ ਉਹ ਮੁੜਵੇਂ ਰਹਿੰਦੇ ਆ ਇਹਦੇ ਨਾਲ।
ਹਾਂ, ਉਹ ਫਰਕ ਆ, ਸਿੱਧਾ ਗੋਡੇ ਦਾ ਜ਼ੋਰ ਵੀ ਪੈਂਦਾ, ਇਹਦਾ ਜ਼ੋਰ ਵੀ ਨਹੀਂ ਪੈਂਦਾ, ਫਿਰ ਦੁਖਦਾ।
ਹਾਂ
ਪਰ ਇਹ ਹੈ ਵੀ ਡਬਲ ਸਿੰਗਲ ਕਲੱਚ ਆ, ਮੇਰੇ ਵਾਲੇ ਨੇ ਰਾਟ ਪਵਾ ਦੇਣੇ।
ਹਾਂ, ਇਹ ਸਿੰਗਲ ਕਲੱਚ ਆ।
ਫਿਰ ਮੇਰੇ ਵਾਲਾ ਤਾਂ ਜ਼ੋਰ ਲਾਊਂਗਾ, ਉਹਦਾ ਤਾਂ ਹੁਣ ਵੀ ਥੋੜਾ ਜਿਹਾ ਅੱਕਰ ਆਈ ਆ।
ਹਾਂ, ਜੂ ਦਾ ਹੀ ਠੀਕ ਹੈ।
ਜੂ ਠੀਕ ਆ, ਉਹ ਲਵਾਉਣੀ ਹੈ ਛਤਰੀ ਗੱਲੀ।
ਹੂੰ ਹੂੰ ਤੈਨੂੰ ਦੱਸਿਆ, ਬਾਕੀ ਦਾ ਸਾਰਾ ਕੁਝ ਠੀਕ ਹੈ, ਬਸ ਉਹੀ ਜਿਹੜਾ ਬੈਟਰੀ ਯਾਰ ਉਹ ਉਹ ਤਾਂ ਲੈਣ ਵਾਲਾ ਹੋਇਆ।
ਠੀਕ।
ਮੈਂ ਤਾਂ ਤੇਰੇ ਪਰ ਛੱਡਿਆ ਤਾਂ ਮੈਂ ਤਾਂ ਆਉਂਗਾ ਅੱਜ ਦੀ ਸਰ
ਮੇਰਾ ਟਾਈਮ ਹੀ ਨਹੀਂ ਲੱਗਦਾ, ਹੁਣ ਵੀ ਮੈਂ ਜਾਣਾ ਏ।
ਅੱਜ ਸਰਵਿਸ ਕਰਨ ਵਾਲੇ ਨੇ ਆਉਣਾ, ਫਿਰ ਧਵਾ ਦੇਣਾ ਇਹ
ਹਾਂ, ਦਵਾ ਕੇ ਫਿਰ ਉਹਦੇ ਕੋਲ ਛੱਡਿਆ।
ਛੱਡਣਾ। ਮੈਂ
ਉਹ ਦਿਨ ਦਾ ਇਹਦੀ ਅਗਲੇ ਨਾਲ ਪਹਿਲਾਂ ਗੱਲ ਕਰ ਲਈ ਵੀ ਚਾਰ ਦਿਨ ਆ, ਪੰਜ ਦਿਨ ਆ, ਦੋ ਦਿਨ ਆ, ਇੱਕ ਦਿਨ ਆ, ਜਿੰਨਾ ਵੀ ਕਹੂੰਗਾ।
ਮੈਂ ਪੁੱਛ ਲਿਆ ਉਹਨੂੰ, ਮੈਂ ਫਿਰ ਮੈਂ ਤਾਂ ਤੇਰੇ ਕਰਕੇ ਮੈਂ ਕਹਿੰਦਾ ਤੂੰ ਕਹਿੰਦਾ ਆਊਗਾ ਉਹ, ਮੈਂ ਤਾਂ ਤਾਂ ਚੁੱਪ ਰਿਹਾ, ਮੈਂ ਚੱਲ ਆ ਜਾਵੇ।
ਮੈਂ ਕਰਦਾ ਉਹਨੂੰ ਫੋਨ ਫਿਰ। ਮੇਰੀ ਗੱਲੇ ਨਹੀਂ ਹੋਈ ਯਾਰ, ਟਾਈਮ ਹੀ ਨਹੀਂ ਲੱਗਦਾ। ਮੈਂ ਉਹਨੂੰ ਕਰਿਆ ਤਾਂ ਫੋਨ, ਮੁੜ ਕੇ ਮੇਰੀ ਵੀ ਨਹੀਂ ਗੱਲ ਹੋਈ।
ਹਾਂ
ਉਦਣ ਉਹਨੇ ਫੋਨ ਨਹੀਂ ਚੱਕਿਆ, ਟਾਈਮ ਹੀ ਨਹੀਂ ਲੱਗਦਾ ਮੇਰਾ ਵੀ।
ਹਾਂ,
ਅੱਜ ਘੁਮਾਉਣ ਆਇਆ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਮੈਂ ਤਾਂ ਮੈਂ ਤਾਂ ਅੱਜ ਘੁਮਾਉਣ ਆਇਆ ਇਹਨਾਂ ਨੂੰ ਵੀ, ਘੁਮਾਏ ਨਹੀਂ ਹੁੰਦੇ ਤੇ।
ਹੈਂ ਤੂੰ ਕਿੱਥੇ, ਦੂਆ ਕਿੱਥੇ ਆ?
ਦੂਆ ਘਰ ਆਈ ਆ ਉਹ ਸ਼ਹਿਜ਼ਾਦਾ, ਇੱਕ ਸਹਿਵਾ ਹੋ ਗਈ, ਇੱਕ ਸ਼ਹਿਜ਼ਾਦਾ, ਤਿੰਨ ਹੋ ਗਏ।
ਦੂਈ ਸਹਿਵਾ ਹੈ ਕਿਆ ਹੈ? ਤਿੰਨ ਹੋ ਗਏ ਤੇਰੇ ਕੋਲ
ਹਾਂ, ਇੱਕ ਨਵਾਂ ਲਿਆਂਦਾ ਬਸ਼ੇਰਾ, ਜੱਗੂ ਨੇ ਦਵਾਇਆ, ਜੱਗੂ ਨੇ ਆਪਣੇ ਬਾਈ ਨੇ।
ਕਿਹਨੇ?
ਜਦ ਹੁਣ ਰੱਖੇ ਵੇ ਆ, ਚੱਜ ਨਾਲ ਰੱਖਾਂਗੇ। ਹੁਣ ਲੰਬੜ ਦਾ ਸਟੱਡ ਫਾਰਮ ਬਣ ਗਿਆ, ਪਹਿਲਾਂ ਤਾਂ ਇੱਕ ਹੁੰਦਾ ਤਾ।
ਅੱਛਾ,
ਹੂੰ ਰੱਖ ਕੇ ਦੇਖ ਦੋ ਦਿਨ, ਪਾ ਕੇ ਤਾਂ ਦੇਖ ਦਾਣਾ, ਫਿਰ ਦੱਸੂ ਤੈਨੂੰ।
ਨਹੀਂ,
ਹਾਂ, ਇਹ ਰੇਕ ਦੇ ਬਾਅਦ ਦਾ ਕੰਮ ਨਹੀਂ।
ਇਹ ਰੱਖਣੇ ਬੜੇ ਔਖੇ ਆ ਬਾਈ।
ਹਾਂ ਬਸ ਫਿਰ ਹੁਣ ਮੈਂ ਤਾਂ ਰੱਖਿਆ ਵਾ ਤਾਂ ਇੱਕ, ਫਿਰ ਹੁਣ ਵਾਧਾ ਵੀ ਹੋਵੇ, ਘੋੜੀ ਵੀ ਆ ਗਈ ਆਪਣੇ ਕੋਲ, ਫਿਰ ਗਾਹਾਂ ਹੁਣ ਉਹ ਬਛੇਰਾ ਹੋ ਗਿਆ।
ਹਾਂ, ਉਹ ਮੈਨੂੰ ਵਰਦੇ ਲੱਗੇ ਚਿੱਟਾ ਜਿਹਾ ਹੈ,
ਹਾਂ ਉਹ ਵਧੀਆ, ਮਾਰ ਜੀ ਗੇੜਾ, ਦੇਖ ਜੀ ਘਰਾਂ। ਉਹਨੂੰ ਕੱਢਦਾ ਨਹੀਂ ਇੱਧਰ ਨੂੰ, ਮੈਂ ਕਿਹਾ ਸੜਕ ਪਰ ਔਖਾ ਕਰਦਾ ਕਈ ਵਾਰੀ।
ਬੈਠ ਜਾਂਦਾ ਉਹ।
ਨਹੀਂ, ਉਹ ਤਾਂ ਦਸ ਮਹੀਨੇ ਦਾ, ਇਹ ਤੇ ਵੀ ਉੱਚਾ, ਉਹ ਤੁਹਾਡੇ ਤੁਹਾਡੇ ਬੌਲਦ ਜਿੱਡਾ।
ਹਾਂ ਲੈ, ਹਾਂ ਉਹ ਦੇਖ।
ਹਾਂ ਐਡਾ ਉਹ ਦਸ ਮਹੀਨੇ ਦਾ ਜੇ।
ਅੱਛਾ,
ਉਹ ਤਾਂ ਹੀ ਤਾਂ ਲੱਤਾਂ ਚੰਗੀ ਬਲੱਡ ਲੈਂਦਾ ਏ। ਉਹਨਾਂ ਦੇ ਲੱਤਾਂ ਜਿਹੜੇ ਆਪਣੇ ਰੂਟਾਵੇਟਰ ਨਹੀਂ ਸੇਲ ਕਰਦੇ ਅੰਕਲ ਨਹੀਂ ਸ਼ਕਤੀਮਾਨ ਵਾਲੇ, ਉਹਨਾਂ ਨੇ ਪਿਆਰ ਨਾਲ ਦਿੱਤਾ ਏ।
ਹਾਂ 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 ਹਾਂ,
ਬਛੇਰਾ ਚੰਗੇ ਮੁੱਲ ਦਾ ਹੈ ਤਾਂ।
ਉਹ ਕਹਿੰਦੇ ਸੇਵਾ ਵਾਲਾ ਸਾਨੂੰ ਬੰਦਾ ਚਾਹੀਦਾ।
ਬਸ ਕਰੀ ਜਾ ਸੇਵਾ। ਇਹ ਇਹ ਇਹਦੇ ਜਿਹੜੇ ਆਹ ਪਾਈ ਹੋਈ ਆ ਮੂੰਹ 'ਚ।
ਹੂੰ, ਲੱਗੇ ਵੇ ਆ। ਹਾਂ, ਇੱਥੇ ਦੰਦ ਨਹੀਂ ਹੈਗੇ ਇਹਦੇ, ਦੰਦ ਇੱਕ ਮੁਰੇ ਆ, ਇੱਕ ਆਹ ਸਾਰਾ ਜਬਾੜਾ ਉੱਪਰ ਤੱਕ ਦੰਦੇ ਦੰਦ ਆ।
ਅੱਛਾ।
ਹਾਂ, ਇਹ ਜਗਾਲੀ ਵੀ ਨਹੀਂ ਕਰਦੇ, ਬਸ ਇੱਕ ਵਾਰੀ ਹੋਇਆ ਇਹਨਾਂ ਨੇ ਖਾ ਲਿਆ ਜਿਹੜਾ ਅੰਦਰ ਸਿੱਧਾ।
ਹਾਂ। ਅੱਛਾ।
ਹਾਂ,
ਨਹੀਂ, ਇਹ ਇਹ ਤਾਂ ਆਹ ਪਾਈ ਵੇ ਇਹਦੇ ਲੋਹੇ ਦੀ ਆ ਇਹ।
ਲੋਹੇ ਦੀ ਆ, ਫਾਇਦੇ ਨਾਲੇ ਰੁਕਦਾ, ਕੋੜਿਆਂ ਦੀ ਹੁੰਦੀ ਨਾ ਖਾਂਦਾ।
ਸਪੈਸ਼ਲ ਇਹਦੀ ਆ। ਇਹ ਤਾਂ ਹੁਣ ਕੋਈ ਖਾ ਵੀ ਨਹੀਂ ਹੋਣਾ।
ਇਹਦਾ ਬਰੀਕ ਜਿਹਾ ਉਹ ਆ ਯਾਰ, ਪੈਨਸਲ ਵਰਗੀ, ਪੈਨ ਵਰਗੀ, ਲੰਬੀ ਉਹ ਲੰਬੀ।
ਹਾਂ।
ਇਹ ਖਿੱਚਿਆ ਤੇ ਤਾਂ ਹੀ ਰੁਕਦਾ, ਹੋਰ ਕਿਆ ਇਹਨੂੰ ਉਹ ਪਾ ਲੂੰਗਾ ਤੂੰ, ਨੱਥ ਥੋੜੀ ਪੈਣੀ ਆ ਵੀ ਬਲਦਾ। ਇਹਦੇ ਵਾਸਤੇ ਕੰਡਿਆਲਾ ਬਣਿਆ ਘੋੜਾ, ਲਗਾਮ ਨਾਲੇ ਰੁਕਦਾ, ਊਂ ਨਹੀਂ ਕੋਈ ਮਾਈ ਦਾ ਲਾ ਰੋਕ ਸਕਦਾ ਇਹਨੂੰ। ਕੰਡਿਆਲੇ ਦੇ ਬਿਨਾਂ ਤੂੰ ਹੱਥ ਵੀ ਲਾ ਕੇ ਦਿਖਾ ਦਿੰਦਾ ਨਾ ਜਦੇ ਬੁਰਕ।
ਇਹ ਨਾ ਹੁਣ ਭਜਾ। ਹਾਂ, ਪੈਰ ਮਾਰਨੇ ਤੇ। ਹਾਂ, ਬੁਰਕ ਮਾਰਦੇ ਆਪਾਂ ਨੂੰ ਨਹੀਂ।
ਹਾਂ ਹਾਂ, ਵੜਦੇ ਆ।
ਨਹੀਂ, ਤੇਰੀ ਤਾਂ ਇਹਨੂੰ ਪੂਰੀ ਉਹ ਹੈ।
ਹਾਂ, ਮੈਨੂੰ ਮੈਂ ਹੀ ਪਾ ਸਕਦਾ ਕੰਡਿਆਲਾ, ਹੋਰ ਨਹੀਂ ਕੋਈ ਵੀ ਪਾਉਂਦਾ ਇਹਦਾ।
ਆ ਜਾ। ਹਾਂ।
ਨਾ ਮੈਂ ਤਾਰ ਦਿੰਦਾ, ਤੁਸੀਂ ਸਾਰੇ ਜ਼ੋਰ ਲਾ ਲਓ, ਪਛਾੜੀ ਵੀ ਲਾ ਦੂੰਗਾ, ਕੰਡਿਆਲਾ ਨਾ ਪਾ ਕੇ ਦੇ। ਲਓ ਜੀ ਬਾਈ, ਸਾਹਿਬਾ ਬਾਹਰ ਛੱਡੀ ਵੀ ਆ ਤੇ ਅੱਜ ਰੰਗ ਵਾਲਾ ਵੀ ਹਜੇ ਪਹੁੰਚਿਆ ਨਹੀਂ ਹੈਗਾ, ਲੇਟ ਆਊਗਾ ਮੈਨੂੰ ਲੱਗਦੀ। ਟਰਾਲਾ ਵੀ ਹੁਣ ਸੈਲਰ ਚੋਂ ਲਿਆ ਕੇ ਲਾ ਦਈਏ ਉਰੇ, ਤੇ ਤਵੀਆਂ ਤੁਵੀਆਂ ਨੂੰ ਸਾਰਿਆਂ ਨੂੰ ਸਾਫ਼ ਕਰ ਗਿਆ ਤਾਂ ਫਿਰ ਇਹਦੇ ਵੀ ਤਵੇ ਤੁਵੇ ਬਲਦਾਉਣੇ ਆ ਆਪਾਂ ਨੇ ਜੇ ਹੋ ਸਕਿਆ। ਵੈਸੇ ਐਤਕੀ ਤਾਂ ਲੋੜ ਹੀ ਨਹੀਂ ਪਈ, ਚਲਾਈ ਚਲਾਈਆਂ ਹੈ ਨਹੀਂ, ਖੜੀਆਂ ਹੀ ਤੀਆਂ ਤਵੀਆਂ ਤਾਂ। ਤੇ ਬਾਕੀ ਹਲ ਸੁਹਾਗੇ ਸੁਹਾਗਿਆਂ ਨੂੰ ਸਭ ਨੂੰ ਰੰਗ ਕਰਾ ਦੇਣਾ। ਬਾਕੀ ਬਈ ਬੱਟਾਂ ਵਾਲਾ ਜਿੰਦਾ ਵੀ ਮਿਲ ਗਿਆ ਨਾ, ਬੱਟਾਂ ਵਾਲਾ ਕਿਆ ਹੋ ਗਿਆ, ਗੰਨੇ ਵਾਲਾ ਹਲ। ਤੇ ਉਹ ਵੀ ਹੁਣ ਕਿਹਾ ਬਾਈ ਨੂੰ, ਬਾਈ ਛੱਡ ਕੇ ਜਾ ਕਰਾਂ, ਰੰਗ ਰੁੰਗ ਕਰਾਈਏ। ਲੈ ਗਿਆ ਗਾਹਾਂ ਤੇ ਗਾਹਾਂ ਪਹੁੰਚਿਆ ਪਿਆ ਬਾਈ ਉਹ। ਤੇ ਬਾਕੀ ਹੁਣ ਹੀਰੇ ਨੂੰ ਘੁਮਾ ਲਿਆਂਦਾ ਆਪਾਂ ਨੇ, ਤੇ ਸਾਹਿਬਾਂ ਨੂੰ ਵੀ ਬਾਹਰ ਦਾਣਾ ਪਾ ਦਿੱਤਾ, ਨਾਲੇ ਖੜੇ ਰਹੋਗੇ ਦੋਹੇ ਟੀਕੇ। ਇਹ ਵੀ ਕੁਛ ਨਹੀਂ ਕਹਿੰਦਾ, ਆਪਣਾ ਇੱਥੇ ਪਾ ਦਿੱਤਾ ਇਹਨੇ ਦਾਣਾ ਖੁਰ ਵੀ ਸਾਫ਼ ਕਰਕੇ। ਤੇ ਬਾਕੀ ਹੁਣ ਖਰਖਰਾ ਲਾ ਦਈਏ ਤਾਂ ਫਿਰ ਫਿਰ ਚੱਲਦੇ ਹਾਂ ਆਪਾਂ ਵੀ। ਤੇ ਟੋਕਾ ਟੁੱਕਾ ਕਰਕੇ ਦਾਣਾ ਪਾਤਾ ਸਾਰਿਆਂ ਨੂੰ, ਕੱਖ ਵੀ ਪਾ ਛੱਡੇ ਡੰਗਰਾਂ ਨੂੰ, ਬਾਅਦ ਚੋਂ ਬੰਨਾਂਗੇ ਹੁਣ। ਨਾ ਦੇਖੋ ਜਿਹਦੇ ਪਿੱਠ ਘੁਮਾ ਲਿਆ, ਖਾਜ ਕਰਾ ਪੁੱਤ, ਹੋਈ ਇੱਧਰ ਨੂੰ ਸ਼ਹਿਜ਼ਾਦੇ, ਲੈ ਘੁੰਮੀ, ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ। ਜਦੇ ਘੁੰਮ ਜਾਂਦਾ ਹੁਣ ਤਾਂ, ਜਾਂ ਖਰਖਰਾ ਲਾ ਦਈਏ ਤੇਰੇ ਪਰ। ਤੇ ਫਿਰ ਬਾਕੀ ਆਹ ਸੈੱਟ ਕਰਨਾ ਥੋੜਾ ਜਿਹਾ ਹੁਣ। ਇਹਨੇ ਸਾਰੀ ਉਹ ਤੂੜੀ ਪਿੱਛੇ ਮਾਰੀ, ਮੈਂ ਤਾਂ ਸੁੱਕ ਕਰੀ ਗਈ ਥੱਲੇ, ਸਾਰੀ ਤੂੜੀ ਇਕੱਠੀ ਕਰਤੀ। ਬਾਕੀ ਰੰਗ ਵਾਲੇ ਨੇ ਸਮਾਨ ਪਾਇਆ ਪਿਆ ਬਾਈ, ਸਮਾਨ ਉਹਦਾ ਪਿਆ, ਰੇਹ ਰੂ ਵੀ ਖੰਡਾਤਾ ਰਾਤ ਹੀਰੇ ਨੇ ਲਾਈਆਂ ਵੀ। ਤਾਂ ਇਹਨੂੰ ਸਾਰੀ ਤੂੜੀ ਨੂੰ ਸੈੱਟ ਕਰਕੇ ਉੱਪਰ ਐਨ ਵਧੀਆ ਬਣਾ ਦੇਣਾ ਹੁਣ ਇਹ। ਉਰੇ ਉਰੇ ਲੋਟ ਆ, ਰਾਤ ਖੜਾ ਰਿਹਾ। ਬਾਕੀ ਤੂੜੀ ਤਾੜੀ ਉਧਰ ਪਾ ਦਿਆ ਕਰੂੰਗੇ। ਇਹਦਾ ਪੈਰ ਜਿਹਾ ਤੋੜਤਾ ਖੁੱਲਦੀ ਦਾ।